ਆਹ ਦੇਖੋ ਜੀ, ਪਿੰਡ ਬਡਰੁੱਖਾਂ ਦੇ ਵਿੱਚ ਅੱਜ ਬਾਬਿਆਂ ਦੀ ਖੁਸ਼ੀ ਉੱਥੇ ਜੀਸੂ ਮਸੀਹ ਵਾਲਿਆਂ ਨੇ ਲੋਕ ਦੇਖੋ ਪ੍ਰੋਗਰਾਮ ਮਨਾ ਰਹੇ ਨੇ। ਫਿਰ ਢੋਲ ਵਜਾ ਕੇ ਲੋਕ ਗਿੱਧਾ ਪਾ ਰਹੇ ਨੇ ਜੀ। ਦੇਖੋ ਕਿੰਨੀ ਸ਼ਰਮ ਦੀ ਗੱਲ ਆ ਆਪਣੇ ਵਾਸਤੇ, ਆਪਣੀ ਸਿੱਖ ਕੌਮ ਮਰ ਕੇ ਨੱਕ ਡੁੱਬ ਕੇ ਦੁੱਧ ਤੇ ਮਰ ਜੇ। ਆਹ ਦੇਖੋ ਜੀ, ਲੋਕ ਜਨਮ ਦਿਨ ਬੁਲਬੁਲੇ ਲਾ ਲੈ ਜਨਮ ਦਿਨ ਮਨਾ ਰਹੇ ਨੇ ਅੱਜ ਆਪਣੇ ਅਹ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ। ਇਹ ਹੁਣ ਇਸ ਤੋਂ ਬਾਅਦ ਆਹ ਦੇਖੋ ਜੀ, ਗਿੱਧਾ ਪਾ ਪਾ ਨੱਚ ਰਹੇ ਨੇ ਲੋਕ ਦੇਖੋ। ਹੁਣ ਇਹ ਤੁਹਾਡੇ ਘਰਾਂ ਦੇ ਵਿੱਚ ਆ ਕੇ ਤੁਹਾਡੇ ਧਰਮ ਨੂੰ ਪਾੜਨ ਵਾਸਤੇ, ਪਰ ਆਪਣੇ ਸਿੱਖ ਕੌਮ ਜਮਾਂ ਚੁੱਪ ਹੋਈ ਬੈਠੀ ਹੈਗੀ, ਕੋਈ ਬੰਦਾ ਬੋਲ ਨਹੀਂ ਰਿਹਾ, ਨਾ ਪਿੰਡ ਦਾ ਕੋਈ ਆਗੂ ਮੂਹਰੇ ਲੱਗ ਰਿਹਾ। ਆਹ ਦੇਖੋ ਜੀ, ਕੀ ਹੈਗਾ, ਗਿੱਧਾ ਦੇਖੋ ਜੀ, ਨੱਚ ਰਹੇ ਨੇ ਆਪਣੀਆਂ ਭੈਣਾਂ, ਇਹਨਾਂ ਨੂੰ ਐ ਨਹੀਂ ਪਤਾ ਆਪਣੀਆਂ ਭੈਣਾਂ ਵੀ ਅੱਜ ਦਿਨ ਕਿਹੜੇ ਨੇ। ਆਹ ਦੇਖੋ ਜੀ।
ਆਗੂ ਅੱਗੇ ਆ ਜਾਓ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਏ ਹੈ, ਸਾਹਿਬਜ਼ਾਦਿਆਂ ਦਾ ਦਿਹਾੜਾ ਚੱਲ ਰਿਹਾ ਹੈ, ਬੱਚਿਆਂ ਦਾ ਸ਼ੋਕ ਚੱਲ ਰਿਹਾ ਹੈ, ਇੱਥੇ ਢੋਲ ਵੱਜ ਰਹੇ ਨੇ, ਕੀ ਹੋ ਰਿਹਾ ਹੈ? ਬੱਚਿਆਂ ਦਾ ਸਾਰਾ ਸਮੁੱਚੀ ਕੌਮ, ਸਮੁੱਚਾ ਪੰਥ, ਸਾਰੀ ਦੁਨੀਆ ਮਨਾ ਰਹੀ ਹੈ। ਸਰਕਾਰ ਵੱਲੋਂ ਵੀ ਬਾਲ ਦਿਵਸ ਹੋ ਰਿਹਾ ਹੈ, ਮੋਦੀ ਸਰਕਾਰ ਵੱਲੋਂ ਹੋ ਗਿਆ ਵੀ ਸਾਰੀ ਸ- ਜਿੰਨੇ ਹੈਗੇ ਵੀ ਬਾਲ ਦਿਵਸ ਮਨਾਓ। ਅਫਸੋਸ ਦੇ ਦਿਹਾੜੇ ਚੱਲ ਰਹੇ ਨੇ ਬੱਚੇ। ਅੱਜ ਚਮਕੌਰ ਸਾਹਿਬ ਦਾ ਦਿਹਾੜਾ ਚੱਲ ਰਿਹਾ, ਉੱਥੇ ਬੱਚੇ ਸ਼ਹੀਦ ਹੋਏ ਨੇ। ਉਦੋਂ ਬਾਅਦ ਸਾਹਿਬਜ਼ਾਦੇ ਸੱਤ ਤੇ ਨੌਂ ਸਾਲ ਦੇ ਨੀਹਾਂ 'ਚ ਸ਼ਹੀਦ ਹੋਏ ਨੇ। ਅਕਾਲ ਤਖਤ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਠਿਆਈ ਨਹੀਂ ਬਣਾਉਣੀ, ਢੋਲ ਨਹੀਂ ਵਜਾਉਣੇ, ਖੁਸ਼ੀਆਂ ਨਹੀਂ ਮਨਾਉਣੀਆਂ।
ਖੁਸ਼ੀ ਨਹੀਂ ਕਿਸੇ ਨੇ ਮਨਾਉਣੀ ਹੈਗੀ।
ਇਹ ਤੁਸੀਂ ਕੀ ਕਰ ਰਹੇ ਹੋ? ਇਹ ਇਹ ਕੀ ਹੋ ਰਿਹਾ ਹੈ?
ਇਹਦਾ ਜਵਾਬ ਹੈਗਾ ਕਿਸੇ ਕੋਲੇ ਜੀ? ਆ ਜਾਓ, ਇੱਕ ਮਿੰਟ ਆਓ, ਆ ਜਾਓ ਜੀ।
ਆ ਜਾ ਅੱਗੇ, ਆ ਜਾ ਅੱਗੇ।
ਮੈਂ ਗੱਲ ਕਰਨਾ ਹੱਕਾ ਹੋ ਜੀ।
ਬਈ ਗੱਲ ਸਾਰੇ ਅ, ਸਕੂਲਾਂ ਦੇ ਵਿੱਚ ਲੈਕਚਰ ਹੋ ਰਹੇ ਨੇ ਬੱਚਿਆਂ ਨੂੰ, ਸਾਰੇ ਕਿਤੇ ਹੋ ਰਹੇ ਨੇ।
ਅਸੀਂ ਵੀ ਚਾਹੁੰਦੇ ਆ ਕੋਈ ਇੱਕ ਇੱਕ ਮਿੰਟ ਸੁਣੋ ਜੀ।
ਦੇਖੋ ਤੁਸੀਂ, ਠੀਕ ਆ, ਤੁਹਾਡੀ ਗੱਲ ਠੀਕ ਹੈ ਜੀ। ਤੁਸੀਂ ਆਪਣੇ ਦੇਖੋ, ਅਸੀਂ ਆਪਣੇ ਹਿਸਾਬ ਨਾਲ ਦੇਖੋ ਸਾ- ਇਹ ਗੱਲ ਸੁਣੋ, ਦੇਖੋ ਅਸੀਂ ਹਾਂਜੀ
ਆਪਣਾ ਸਾਹਿਬ ਨਹੀਂ ਸੁਣ, ਗੱਲ ਮੇਰੀ ਗੱਲ ਸੁਣੋ, ਸਾਹਿਬ ਨਹੀਂ, ਸਾਹਿਬ ਕਾਹਦਾ ਇਹ? ਇੱਥੇ ਹੁਣ ਆਪ ਤੁਸੀਂ ਬਡਰੁੱਖਾਂ ਦੇ ਹੋ, ਇਤਿਹਾਸਕ
ਹਾਂਜੀ।
ਨਾ ਨਾ, ਬਡਰੁੱਖਾਂ ਦੇ ਨਹੀਂ, ਬਡਰੁੱਖਾਂ ਦੇ ਨਹੀਂ ਹੈਗੇ ਤੁਸੀਂ, ਹਨਾ?
ਨਗਰ ਹੈ। ਇੱਥੇ ਹੀ-
ਨਹੀਂ, ਮੈਂ ਮੈਂ
ਬਾਹਰਲਾ ਪਿੰਡ ਆਉਡਾ, ਬਡਰੁੱਖਾਂ ਦੇ ਨਹੀਂ ਹੈਗੇ।
ਕਿੱਥੇ ਹੋ ਤੁਸੀਂ?
ਸਮਾਣਾ ਸਮਾਣੇ ਸਮਾਣਾ।
ਇੱਥੇ ਇੱਥੇ ਸਾਡੇ ਲੋਕ ਸਿੱਖ ਲੋਕ ਰਹਿੰਦੇ ਨੇ, ਇੱਥੇ ਮੁਸਲਮਾਨ ਵੀ ਰਹਿੰਦੇ ਨੇ,
ਸਮਾਣੇ ਤੋਂ ਆ। ਸਮਾਣੇ ਤੋਂ ਜੀ।
ਹਾਂਜੀ ਹਾਂਜੀ।
ਇੱਥੇ ਹਿੰਦੂ ਵੀ ਰਹਿੰਦੇ ਨੇ, ਹੋਰ ਕੋਈ ਤਾਂ ਚੌਥਾ ਇੱਥੇ ਹੈ ਨਹੀਂ। ਬਾਕੀ ਤੁਸੀਂ ਇੱਥੇ ਆ ਕੇ ਖੁਸ਼ੀਆਂ ਮਨਾ ਰਹੇ ਹੋ, ਢੋਲ ਵੱਜ ਰਹੇ ਨੇ ਇੱਥੇ।
ਨਹੀਂ ਦੇਖੋ,
ਹੁਣ ਇੱਥੇ ਹੋਰ ਵੀ ਜਿੱਥੇ ਇਕੱਠੇ ਹੋ ਰਹੇ ਨੇ ਜਥੇਬੰਦੀਆਂ।
ਇੱਥੇ ਕੱਲ ਨੂੰ ਕੋਈ ਲੜਾਈ ਝਗੜਾ ਹੋਗਾ, ਜ਼ਿੰਮੇਵਾਰ ਤੁਸੀਂ ਹੋ।
ਕਿਹਦੇ ਘਰ ਹੈ ਭਾਈ? ਕਿਹਦੇ ਹੋ ਰਿਹਾ ਘਰੇ?
ਇਹ ਤਾਂ ਟਕਰਾ ਮਾਲਕ ਕੌਣ ਆ?
ਇਹ ਘਰ ਕੀ ਬਾਈ ਜੀ?
ਇਹਦਾ ਇਹਦਾ ਨੰਬਰ ਲੈ ਫਿਰ।
ਇਹ ਕਿਹਦਾ ਕਿਹਦਾ ਘਰ ਹੈ? ਕਿਹਦਾ
ਮੇਰੀ ਗੱਲ ਸੁਣੋ ਜੀ।
ਘਰ
ਨਾਂ ਲਿਖ ਲਓ, ਇਹਦਾ ਦਰਜ ਕਰ ਲਓ।
ਦੇਖੋ ਤੁਸੀਂ ਗੱਲ ਠੀਕ ਹੈ ਜੀ, ਆਹ
ਘਰ ਕਿਹੜਾ ਬਈ? ਘਰ ਦਾ ਸੱਦੋ ਮਾਲਕ।
ਹਾਂ, ਯਾਰ ਖੁਸ਼ੀਆਂ ਮਨਾਈਆਂ ਜਾਂਦੀਆਂ
ਸਾਰੇ ਸਾਡੇ ਨਾਲ ਨੇ, ਪਿੰਡ ਦੇ ਨੇ, ਪਿੰਡ ਦੇ ਨੇ, ਸਾਰੇ
ਓ
ਬੱਚੇ
ਪਿੰਡ ਦੇ ਨੇ ਜੀ।
ਯਾਰ, ਇਹ ਤਾਂ ਸਾਡੇ ਮਾਵਾਂ
ਸਾਡੇ ਹਿੰਦੂ
ਆ ਚਲੋ ਮੈਂ ਬਾਹਰੋਂ ਅੱਜ ਸੀਗਾ, ਮੈਂ ਅੰਦਰ, ਸਾਰੇ
ਭੈਣਾਂ ਨੇ ਸਾਡੀਆਂ ਬਾਈ।
ਲੋਕ
ਤੂੰ ਦੂਜੇ ਤੀਜੇ
ਪਿੰਡ ਦੇ ਨੇ ਜੀ।
ਲੋਕ ਭੁੰਜੇ ਸੌ ਰਹੇ ਨੇ, ਤੁਸੀਂ ਢੋਲ ਵਜਾ ਰਹੇ ਹੋ, ਲੋਕ ਭੁੰਜੇ ਸੌ ਰਹੇ ਨੇ।
ਪਰਸੋਂ ਆ ਕੇ ਢੋਲ ਵਜਾ ਰਹੇ ਹੋ ਉਰੇ ਸਾਡੇ ਪਿੰਡ ਦੇ ਵਿੱਚ ਯਾਰ। ਯਾਰ ਸਾਡੇ ਜਵਾਕ, ਇਹਨਾਂ ਨੂੰ ਕੀ ਪਤਾ ਕਿਵੇਂ ਮਰਜ਼ੀ ਗੁੰਮਰਾਹ ਕਰ ਲਓ ਤੁਸੀਂ।
ਅਫਸੋਸ ਚ ਅਫਸੋਸ ਇਹਨਾਂ ਬੱਚਿਆਂ ਨੂੰ, ਇਹਨਾਂ ਵਿਚਾਰੀਆਂ ਮਾਈਆਂ ਜਿਹੜੀਆਂ ਸਾਡੇ ਪਿੰਡ ਦੀਆਂ ਲਾਈਆਂ ਤੁਸੀਂ, ਇਹਨਾਂ ਨੂੰ ਕੀ ਪਤਾ ਵਿਚਾਰੀਆਂ।
ਇਹ ਗੁੰਮਰਾਹ ਕਰੀ ਜਾਂਦੇ ਝੂਠਾ
ਕਿਉਂ ਨਹੀਂ?
ਗੁੰਮਰਾਹ ਕਰ ਰਹੇ ਹੋ ਤੁਸੀਂ।
ਤੁਸੀਂ ਇਹਨਾਂ ਨੂੰ।
ਦੇਖੋ ਅੱਜ ਕ੍ਰਿਸ ਇਹ ਕ੍ਰਿਸਮਸ ਹੈ ਨਾ, ਕ੍ਰਿਸਮਸ ਦੇ ਵਰਲਡ ਲੈਵਲ।
ਕ੍ਰਿਸ਼ਨ ਡੇ ਹੈ, ਵਰਲਡ ਲੈਵਲ ਤੇ ਮਨਾਇਆ ਜਾ ਰਿਹਾ ਹੈ। ਜਦ ਇੰਡੀਆ ਦੀ ਸਰਕਾਰ ਬਾਲ ਦਿਵਸ ਮਨਾ ਰਹੀ ਹੈ, ਤੁਸੀਂ
ਕਲੀਅਰ ਹੋ ਗਿਆ,
ਸਰ ਜੀ, ਇੱਕ ਮਿੰਟ
ਇੰਡੀਆ ਦੀ ਸਰਕਾਰ ਨੂੰ ਨਹੀਂ ਮੰਨਦੇ।
ਰਾਜੂ, ਕਲੀਅਰ ਹੋ ਗਿਆ, ਹੋ ਗਿਆ ਕਲੀਅਰ।
ਯਾਰ, ਗੱਲ ਤਾਂ।
ਇੰਡੀਆ ਦੀ ਸਰਕਾਰ ਨੂੰ ਨਹੀਂ ਮੰਨਦੇ।
ਸਭ
ਹਾਂ,
ਇੱਕ ਮਿੰਟ ਸਾਨੂੰ ਗੱਲ ਇੰਦਰਜੀਤ, ਸਾਨੂੰ ਗੱਲ ਕਰਨਾ ਇਹਦੇ।
ਸਭ ਕਿਤੇ ਮਨਾਇਆ ਜਾ ਰਿਹਾ, ਸਿਰਫ ਇੱਥੇ ਨਹੀਂ ਮਨਾਇਆ, ਸਭ ਕਿਤੇ ਮਨਾਇਆ ਜਾ ਰਿਹਾ ਜੀ।
ਸਾਰੇ ਕਿਤੇ ਮਨਾਇਆ ਜਾ ਰਿਹਾ।
ਪੂਰੇ ਸੰਗਰੂਰ ਚ ਵੀ ਹਰ ਜਗ੍ਹਾ ਮਨਾਇਆ ਜਾ ਰਿਹਾ ਜੀ, ਕਿਤੇ ਮਨਾਇਆ ਜਾ ਰਿਹਾ ਜੀ।
ਜਾ ਵੀਰੇ ਇੱਕ ਬਾਈ।
ਇੱਕ ਮੇਰੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਗੱਲ ਸੁਣੋ।
ਹਾਂ ਹਾਂ,
ਹਾਂ ਹਾਂ ਦੱਸੋ।
ਦੇਖੋ ਜੀ, ਆਪਣੇ ਨਾ ਯਾਰ, ਜਿਹੜਾ ਕੁਝ ਵੀ ਹੈਗਾ ਉਹ
ਚੁੱਪ ਇੱਕ ਮਿੰਟ ਬਾਈ, ਚੁੱਪ।
ਹਾਂ
ਵੀ ਚਲੋ ਤੁਹਾਡੇ ਨਾਲ ਹੀ, ਤੁਹਾਡੇ ਸਹਿਯੋਗ ਨਾਲ ਹੀ ਬਣੂਗਾ, ਠੀਕ ਹੈ ਜੀ।
ਬਿਲਕੁਲ ਵੀਰ ਜੀ, ਜਿੰਨੇ ਬੰਦੇ ਖੜੇ ਨੇ ਰੋਕ ਲਓ, ਬਾਹਰ ਹੀ ਰੋਕ ਲਓ,
ਇਹ ਮੇਰੀ ਗੱਲ ਸੁਣੋ, ਨਗਰ ਕੀਰਤਨ ਸਾਹਿਬ ਆਇਆ,
ਉਹ ਤਾਂ ਖੜ ਕੇ ਜੀ ਖੜਾ ਤੇ ਤਾਂ ਗੁਰਦੁਆਰਾ ਸਾਹਿਬ ਹੀ ਖੜੇ ਨੇ।
ਰੋਕ ਲਓ।
ਨਗਰ ਨਗਰ ਕੀਰਤਨ ਸਾਹਿਬ ਆਇਆ, ਮੈਂ ਕਿਹਾ ਵੀ ਨਗਰ ਕੀਰਤਨ ਸਾਹਿਬ ਅਸੀਂ ਸ਼ਾਮਲ ਆ, ਵੀ ਪਹਿਲਾਂ ਅਸੀਂ ਉੱਧਰ ਆ, ਉਹਦੇ ਬਾਅਦ ਭਾਈ ਤੁਸੀਂ ਆ ਜਾਓ। ਦੇਖ, ਮੇਰੇ ਬੱਚੇ ਦੋਨੇ ਜਾਂਦੇ ਨੇ, ਮੈਂ ਬੁਲਾਏ ਨੇ, ਜਿਹੜੀ ਸਜ਼ਾ ਮੇਰਾ ਗਾਲਾਂ ਕੱਟਣਾ ਕੁਛ ਸਜ਼ਾ ਦੇਣਾ ਮੈਨੂੰ ਦਿਓ ਜੀ।
ਬਿਲਕੁਲ, ਉਹ ਸਾਰਾ ਤੁਸੀਂ ਠੀਕ ਹੈ, ਸਾਰੇ ਸ਼ਾਮਲ ਹੁੰਦੇ ਹੈ। ਸਜ਼ਾ ਸਜ਼ਾ ਵੀ ਆਪਾਂ ਕੋਈ ਨਹੀਂ ਦੇ ਸਕਦੇ ਸਜ਼ਾ
ਨਾ ਨਹੀਂ, ਆਪਾਂ ਤਾਂ ਬੰਦ ਹੀ ਕਰਾਉਣਾ
ਦੇਖੋ, ਪਹਿਲਾਂ
ਨਹੀਂ।
ਅਸੀਂ ਤਾਂ ਬੇਨਤੀ ਕਰ ਰਹੇ ਹਾਂ
ਅਸੀਂ ਤਾਂ ਹੈਗੇ
ਦੇਖੋ,
ਇੱਕ।
ਨਾ ਵੀ ਕਈ ਵਾਰ ਜਿਸ ਤਰ੍ਹਾਂ ਵੀ ਮੈਂ
ਅਫਸੋਸ ਅਫਸੋਸ ਹੈ ਨਾ, ਬੱਚਿਆਂ ਦਾ ਅਫਸੋਸ ਹੈ। ਸਾਡੇ ਸਾਡਾ ਸੱਤ ਸਾਲ ਦਾ ਬੱਚਾ ਕੋਈ ਮਰ ਜੇ, ਆਪਦਾ
ਅੱਜ ਮੇਰੇ ਬੱਚੇ ਸਹੀ ਲ- ਲੱਛਣ ਤੇ ਜਾ ਰਹੇ ਨੇ।
ਸੱਟ ਵਜੇ ਮਾੜੀ ਜੀ
ਆਪਦਾ ਸੱਤ ਮਾੜੀ ਜਿਹੀ ਸੱਟ ਵਜੇ ਕਿੰਨਾ ਹੁੰਦਾ?
ਉਹ ਚਲੋ ਦੇਖੋ, ਪਹਿਲੇ ਅਸੀਂ ਨਗਰ ਕੀਰਤਨ ਸੀ, ਆ ਦੇਖੋ ਬਾਬਿਆਂ ਨੇ ਕਿਹਾ
ਪੂਰੀ ਕੌਮ ਯਾਰ ਅਫਸੋਸ ਮਨਾ ਰਹੀ ਹੈ।
ਯਾਰ
ਵੀ ਪਹਿਲਾਂ
ਨਹੀਂ, ਪਹਿਲਾਂ
ਨਹੀਂ
ਸਾਹਿਬ
ਨਗਰ ਕੀਰਤਨ, ਹੁਣ ਢੋਲ ਵਜਾਓ।
ਨਾ ਫਿਰ ਥੋੜੀ ਕਰ ਰਹੇ ਹਾਂ ਆਪਾਂ ਕੋਈ ਸਮਝ ਰਹੇ।
ਪਹਿਲਾਂ ਨਗਰ ਕੀਰਤਨ, ਹੁਣ ਢੋਲ ਵਜਾਓ, ਹੁਣ ਢੋਲ ਵਜਾਓ।
ਨਹੀਂ ਵੀ ਮੈਂ
ਪਹਿਲਾਂ ਨਗਰ ਕੀਰਤਨ ਤੇ
ਦੇਖ, ਪਹਿਲਾਂ ਤੁਸੀਂ ਡੱਗੀ 'ਚ
ਮੈਂ ਕਿਹਾ ਭਾਈ
ਦਿਖਾਵਾ, ਹੁਣ ਢੋਲ
ਵਜਾ ਕੇ ਆਏ ਹੋ ਹਨਾ,
ਇੱਧਰ ਸੇਵਾ, ਇਹ ਇਹ ਵੀ ਸੇਵਾ ਜ਼ਰੂਰੀ ਹੈ।
ਵਜਾਓ। ਇਹ ਗੱਲ ਬਿਲਕੁਲ ਇਹ ਬਡਰੁੱਖਾਂ ਦੇ ਵਿੱਚ ਸਾਡੇ ਇਹ ਗੱਲ ਨਹੀਂ ਹੋਣੀ ਚਾਹੀਦੀ।
ਪਹਿਲਾਂ ਵਾਟਰ ਬਾਕਸ ਤੇ ਵਜਾ ਕੇ ਆਏ ਤੁਸੀਂ ਪਹਿਲਾਂ ਉਹ ਲਿਆਉਣਾ ਵਾਟਰ ਬਾਕਸ ਲਗਾ, ਧੱਕੇ ਨਾਲ ਵਜਾ ਮੇਰੇ।
ਇਹ ਇਹਨੂੰ ਬਾਲ ਬਾਲ ਦਿਵਸ ਮਨਾ ਰਹੀ ਹੈ, ਅਕਾਲ ਤਖਤ
ਚਲੋ ਮੈਂ ਮਾਫੀ ਮੰਗਦਾ ਜੀ, ਪਟਾਕੇ ਨਹੀਂ ਵੱਜਣ ਦੇ।
ਇਹਨੂੰ ਵੀ ਬੰਦ ਕਰੋ ਢੋਲਾਂ ਢਾਲਾਂ ਨੂੰ, ਜਿਹੜਾ ਆਪਦੀ ਗੁਰਬਾਣੀ ਆਪਦਾ ਜੋ ਕੁਛ ਕਰਨਾ ਆਪਦਾ ਅੰਦਰ ਪੜੋ।
ਸਾਹਿਬ ਵੱਲੋਂ ਐਲਾਨ ਹੈ। ਜੇ ਇਹ ਗੱਲ ਹੋਣੀ ਹੈ ਹੁਣੀ ਇੱਥੇ ਰਿਜ਼ਲਟ ਹੋਰ ਨਿਕਲੂਗਾ। ਇਹ ਤੁਸੀਂ ਆਪਣਾ ਚਲੇ ਜਾਓ ਬਾਈ ਜੀ, ਇਹਨਾਂ ਨੂੰ ਰਸਤਾ ਦਿਓ, ਇੱਥੋਂ ਚਲੇ ਜਾਓ,
ਇਹ ਵਾਰਨਿੰਗ ਦਿੱਤੇ ਜੇ ਵਜਾ ਕੇ ਦੇਖਣਾ, ਵਜਾ ਕੇ ਦੇਖ ਲਓ।
ਨਿਕਲੋ ਰੋ ਦੇ।
ਇੱਥੋਂ ਚਲੇ ਜਾਓ, ਉਰੇ ਸਮਾਂ ਖਰਾਬ ਹੋ ਰਿਹਾ ਕੰਮ।
ਚਲੋ ਜੀ ਇੱਧਰ। ਅੱਜ ਤਾਂ ਦੇਖੋ, ਅੱਜ ਤਾਂ ਕੋਈ ਦਿਨ ਟਾਈਮ ਲਾਉਂਦੇ ਨਹੀਂ, ਇਸ ਤਾਂ ਦੋ ਮਿੰਟ ਰੋਕਦੇ ਬਸ।
ਟਾਈਮ ਦੀ ਗੱਲ ਨਹੀਂ ਯਾਰ, ਬੱਚੇ ਉਧਰ ਗੁਰਦੁਆਰਾ
ਟਾਈਮ ਤੂੰ ਤੂੰ ਯਾਰ ਸਮਾਣੇ ਤੋਂ ਕੀ ਕਰਨਾ, ਆਪਦੇ ਉਧਰ ਬਣਾ ਯਾਰ ਤੂੰ।
ਆਪਦੇ ਪਿੰਡਾਂ 'ਚ ਵਜਾ ਜਾ ਕੇ।
ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਚੱਲ ਰਿਹਾ, ਸਾਰਾ ਪਿੰਡ ਉੱਥੇ ਇਕੱਠੇ ਹੋ ਕੇ ਅਫਸੋਸ ਮਨਾਇਆ ਜਾ ਰਿਹਾ ਹੈ।
ਸਮਾਣੇ ਚ ਤੁਸੀਂ ਧੱਕੇ ਨਾਲ ਫੜ ਕੇ ਪੰਜਾਹ ਕਿਲੋਮੀਟਰ ਤੂੰ ਸਮਾਣੇ ਤੋਂ ਚੱਲ ਕੇ ਆ ਗਿਆ। ਹਾਂ ਹਾਂ,
ਮੈਨੂੰ ਮੈਨੂੰ ਕੱਢ ਦੋ ਠੀਕ ਆ, ਬਾਕੀ ਪਿੰਡ ਦੇ ਕਿਉਂ ਕੱਢੂਗਾ ਕੰਮ ਤੋਂ?
ਓ ਯਾਰ ਇਹਦਾ ਜਵਾਬ ਇਹਦਾ ਜਵਾਬ ਮੰਨਣਾ ਮੰਨੋ।
ਬਾਈ ਨੇ ਪਿੰਡ ਦੇ ਬਿਲਕੁਲ
ਪਹਿਲਾਂ ਯਾਰ ਡੱਗੀ ਦੇ ਵਿੱਚ ਤੁਸੀਂ ਧੱਕੇ ਨਾਲ ਵਜਾ ਕੇ ਆਏ ਹੋ।
ਨਹੀਂ, ਹਿੰਦੂ ਵੀ ਰਹਿ ਰਹੇ ਨੇ, ਮੁਸਲਮਾਨ ਵੀ ਰਹਿ ਰਹੇ ਨੇ, ਉਹਨਾਂ ਨੂੰ ਕਿਹੜਾ ਕਰਤਾ ਸੀ ਨੇ?
ਆ ਫਿਰ ਉਹੀ ਗੱਲ ਨਹੀਂ,
ਸਾਰੇ ਰਹਿ ਰਹੇ।
ਨਹੀਂ ਨਹੀਂ, ਫਿਰ ਉਹ ਤੇਰਾ ਜਸ਼ਨ ਨਹੀਂ, ਉਹ ਜਸ਼ਨ ਨਹੀਂ ਮਨਾ ਰਹੇ ਉਹ,
ਕਿਸੇ ਨੂੰ ਆਪਾਂ ਕਿਸੇ ਨੂੰ ਕੱਢ ਆਪਾਂ ਕਿਸੇ ਨੂੰ ਕੱਢ ਨਹੀਂ ਸਕਦੇ ਨਾ, ਆਪਾਂ ਕਿਸੇ ਨੂੰ ਕਿਤੋਂ ਆਪਾਂ ਕੱਢ ਨਹੀਂ ਸਕਦੇ ਜੀ।
ਇਹ ਤੁਸੀਂ ਢੋਲ ਮਨਾ ਕੇ
ਪਰ ਜਸ਼ਨ ਮਨਾ ਕੇ ਸ਼ਰੀਕ ਬਣ ਰਹੇ ਹੋ।
ਸਾਰੇ ਬਾਈ।
ਬਿਲਕੁਲ ਜੀ, ਆਪਦਾ ਥੋੜੇ ਟਾਈਮ 'ਚ ਚਲੇ ਜਾਓ, ਜਥੇਬੰਦੀਆਂ ਆ ਰਹੀਆਂ ਉਰੇ, ਕੱਲ ਨੂੰ ਗੱਲ ਹੋਰ ਹੋਊਗੀ, ਤੁਹਾਨੂੰ ਮੈਂ ਦੱਸਾਂ, ਤੁਹਾਨੂੰ ਜਵਾਬ ਨਹੀਂ ਆਉਂਦਾ।
ਹਾਂ,
ਉਹਦੇ ਚੱਲੀਏ ਲੈ ਕੇ, ਚੱਲੀਏ ਉਹਦੇ ਲੈ ਕੇ।
ਪਹਿਲਾਂ ਹਾਂ
ਉਹਦਾ ਕਿਰਾਏ ਦਾ ਸੀ
ਖੜ ਜਾ ਯਾਰ, ਉਹਦੇ ਧੱਕੇ ਨਾਲ ਢੋਲ ਵਜਾ ਕੇ ਆਏ ਨੇ।
ਪਹਿਲਾਂ ਸਾਡੇ ਪਹਿਲਾਂ ਅਕਾਲ ਤਖਤ ਸਾਹਿਬ ਤੇ
ਓਏ ਇੰਦਰਜੀਤ ਯਾਰ, ਤੂੰ ਵਿੱਚ ਨਾ ਬਾਈ ਬੋਲ ਯਾਰ, ਤੂੰ ਕਿਉਂ ਵਿੱਚ ਬੋਲੀ ਜਾਣਾ ਯਾਰ?
ਤੁਸੀਂ
ਬਾਹ ਤਾਂ ਚੁੱਪ ਕਰ ਯਾਰ।
ਚਲੇ ਜਾਓ, ਚੁੱਪ ਕਰਕੇ ਹੁਣ ਇੱਥੇ ਮੈਂ ਤੁਹਾਨੂੰ।
ਲਓ ਜੀ, ਆਹ ਜਿਹੜੇ ਜੀਸੂ ਮਸੀਹ ਵਾਲਿਆਂ ਨੇ ਪਿੰਡ ਬਟਰੁੱਖਾਂ ਦੇ ਵਿੱਚ ਆਏ ਤੇ ਉਦੋਂ ਬਾਅਦ ਅਸੀਂ ਇਹ ਤੋਰ ਤੇ ਹੁਣ ਅਸੀਂ ਪਿੰਡ ਦੇ ਵਿੱਚੋਂ ਕੱਢੇ ਨੇ ਬਾਈ। ਸਮਾਣੇ ਤੋਂ ਆ ਕੇ ਬੰਦੇ ਬਟਰੁੱਖਾਂ ਦੇ ਵਿੱਚ ਢੋਲ ਵਜਾ ਰਹੇ ਨੇ ਤੇ ਤੁਹਾਨੂੰ ਦਿਖਾਉਣੇ ਆ, ਡੀਜੇ ਲਾ ਰਹੇ ਤੇ ਨੱਚ ਰਹੀਆਂ ਨੇ ਆਪਣੀਆਂ ਬੀਬੀਆਂ ਭੈਣਾਂ ਸਾਰੇ ਰਲ ਕੇ। ਇਹਨਾਂ ਨੂੰ ਸੋਗ ਦੀ ਲਹਿਰ ਦੀ ਨਹੀਂ ਪਤਾ। ਹੁਣ ਆਹ ਫਿਰ ਰਹੇ ਨੇ ਜੀ ਸੜਕਾਂ ਤੇ। ਅਸੀਂ ਇਹਨਾਂ ਨੂੰ ਟਪਾ ਕੇ ਆਵਾਂਗੇ, ਪੂਰਾ ਪਿੰਡ ਦੀ ਹੱਦ ਟਪਾ ਕੇ ਆਵਾਂਗੇ ਵੀ ਗਾਹਾਂ ਜਾ ਕੇ ਵੀ ਨਾ ਇਹ ਗਾਹਾਂ ਕੋ ਉਹ ਕਰਨ, ਕਿਤੇ ਕੋਈ ਹਰਕਤ ਕਰਨ ਲੱਗ ਜਾਣ। ਲੋਕਾਂ ਨੂੰ ਹਲੇ ਤੱਕ ਆਪਣੇ ਯਾਰ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹੜੇ ਦਿਨ ਚੱਲ ਰਹੇ ਨੇ, ਕੀ ਸੋਗ ਚੱਲ ਰਿਹਾ ਹੈਗਾ। ਲੋਕ ਢੋਲ ਵਜਾ ਕੇ ਖੁਸ਼ੀਆਂ ਮਨਾਉਂਦੇ ਫਿਰਦੇ ਨੇ। ਇਹ ਜਿਹਾ ਲੋਕਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਪਨਾਹ ਦੇ ਰਹੇ ਨੇ ਜਿਹੜੇ ਪਿੰਡ ਦੇ ਮਾਹੌਲ ਖਰਾਬ ਕਰਦੇ ਫਿਰ ਨੇ। ਫਿਰ ਲੋਕ ਆਖਦੇ ਨੇ, ਸਰਕਾਰ ਆਖਦੇ ਨੇ ਮਾਹੌਲ ਖਰਾਬ ਹੋ ਰਹੇ ਨੇ। ਮਾਹੌਲ ਖਰਾਬ ਇਹ ਬੰਦੇ ਕਰਦੇ ਨੇ। ਇਹੋ ਜਿਹੇ ਬੰਦਿਆਂ ਤੇ ਨੱਥ ਪਾਉਣੀ ਜ਼ਰੂਰੀ ਹੈਗੀ। ਆਹ ਦੇਖੋ ਜੀ, ਨੀਲੇ ਕੋਟ ਵਾਲਾ ਜਿਹੜਾ ਮੈਨ ਹੈੱਡ ਹੈਗਾ, ਸਮਾਣੇ ਤੋਂ ਆਇਆ ਹੈਗਾ। ਉਹਨੂੰ ਪਹਿਲਾਂ ਵੀ ਦਿਖਾਇਆ ਸੀ ਇਹ ਬੰਦਾ।